ਪੰਜਾਬੀਆਂ ਦੇ ਗੱਡੀਆਂ ਦੇ ਸ਼ੌਕ ਤੋਂ ਸ਼ਾਇਦ ਹੀ ਕੋਈ ਹੋਏਗਾ ਜਿਹੜਾ ਵਾਕਫ ਨਾ ਹੋਵੇ। ਪੰਜਾਬ ਹੀ ਨਹੀਂ, ਇੰਡੀਆ ਹੀ ਨਹੀਂ, ਪੂਰੇ ਵਰਲਡ ਦੇ ਵਿੱਚ ਪੰਜਾਬੀਆਂ ਦੇ ਗੱਡੀਆਂ ਦੇ ਸ਼ੌਕ ਨੂੰ ਲੈ ਕੇ ਧੂਮਾਂ ਮਚੀਆਂ ਹੋਈਆਂ। ਕੁਝ ਰਈਸ ਔਰ ਵਿਗੜੇ ਹੋਏ ਜਿਹੜੇ ਵਰਗ ਦੇ ਜਿਹੜੇ ਆਪਣਾ ਯੁਵਾ ਨੇ, ਉਹ ਆਪਣੇ ਮਾਂ-ਪਿਓ ਦੇ ਪੈਸੇ ਦੇ ਦਮ ਦੇ ਉੱਪਰ, ਆਪਣੀ ਉੱਚੀ ਪਹੁੰਚ ਦੇ ਦਮ ਦੇ ਉੱਪਰ, ਆਪਣੀ ਸੈਟਿੰਗ ਦੇ ਦਮ ਦੇ ਉੱਪਰ ਗੱਡੀਆਂ ਦੇ ਉੱਪਰ ਜੈਟ ਬਲੈਕ ਫਿਲਮਾਂ ਲਾ ਕੇ ਅੱਜ ਵੀ ਸੜਕਾਂ ਤੇ ਘੁੰਮਦੇ ਦਿਖਾਈ ਦਿੰਦੇ ਨੇ। ਇਹ ਪਨਿਸ਼ੇਬਲ ਆਫੈਂਸ ਹੈ। ਇਸ ਦੇ ਪਿੱਛੇ ਸੁਪਰੀਮ ਕੋਰਟ ਦਾ ਇੱਕ ਸਭ ਤੋਂ ਵੱਡਾ ਕਾਰਨ ਸੀਗਾ। ਅੱਜ ਵੀ ਪੰਜਾਬ ਦੇ ਵਿੱਚ ਇਸ ਕਾਨੂੰਨ ਦੀ ਸਰੇ ਆਮ ਧੱਜੀਆਂ ਉਡਾਈ ਜਾ ਰਹੀਆਂ। ਜੇ ਅਸੀਂ ਇਸ ਦੇ ਉਲਟ ਚੱਲਦੇ ਹਾਂ ਤੇ ਅਸੀਂ ਸਮਾਜ ਵਿਰੋਧੀ ਔਰ ਕਾਨੂੰਨ ਵਿਰੋਧੀ ਠਹਿਰਾਏ ਜਾਂਦੇ ਹਾਂ। ਜਦੋਂ ਅਸੀਂ ਸਰੇਆਮ ਜਾਣ ਬੁੱਝ ਕੇ ਕਾਨੂੰਨ ਦਾ ਉਲੰਘਣ ਕਰਦੇ ਹਾਂ ਤਾਂ ਉਹਨੂੰ ਸਹੀ ਨਹੀਂ ਠਹਿਰਾਇਆ ਜਾ ਸਕਦਾ। ਕਿਆ ਬੱਚਾ ਉਸ ਗੱਡੀ ਨੂੰ ਚਲਾਉਣ ਦੇ ਕਾਬਲ ਹੈਗਾ? ਕਿਆ ਮੇਰਾ ਬੱਚਾ ਉਸ ਗੱਡੀ ਦੇ ਨਾਲ ਇਹੋ ਜਿਹੇ ਬਦਲਾਅ ਤੇ ਨਹੀਂ ਕਰ ਰਿਹਾ ਜਿਹੜੇ ਕਿ ਇਲੀਗਲ ਨੇ? ਪੰਜਾਬੀਆਂ ਦੇ ਗੱਡੀਆਂ ਦੇ ਸ਼ੌਂਕ ਤੋਂ ਸ਼ਾਇਦ ਹੀ ਕੋਈ ਹੋਏਗਾ ਜਿਹੜਾ ਵਾਕਫ ਨਾ ਹੋਵੇ। ਪੰਜਾਬ ਹੀ ਨਹੀਂ, ਇੰਡੀਆ ਹੀ ਨਹੀਂ, ਪੂਰੇ ਵਰਲਡ ਦੇ ਵਿੱਚ ਪੰਜਾਬੀਆਂ ਦੇ ਗੱਡੀਆਂ ਦੇ ਸ਼ੌਂਕ ਨੂੰ ਲੈ ਕੇ ਧੂਮਾਂ ਮਚੀਆਂ ਹੋਈਆਂ। ਪਿਛਲੇ ਦਿਨੀ ਜਦੋਂ ਕਿਸਾਨ ਅੰਦੋਲਨ ਹੋਇਆ ਤਾਂ ਕੁਝ ਕਿਸਾਨਾਂ ਵੱਲੋਂ ਆਪਣੇ ਟਰੈਕਟਰਾਂ ਦੇ ਉੱਪਰ ਹੀ ਲੱਖਾਂ ਰੁਪਏ ਖਰਚ ਕੇ ਮਿਊਜ਼ਿਕ ਸਿਸਟਮ ਲਵਾ ਕੇ, ਛੱਤਾਂ ਲਵਾ ਕੇ, ਹੋਰ ਬੜੇ ਵਧੀਆ ਵਧੀਆ ਉਹਨੂੰ ਚੇਂਜਿਸ ਕਰਕੇ ਜਿਹੜਾ ਇੱਕ ਗੱਡੀਆਂ ਦੇ ਪ੍ਰਤੀ, ਇੱਕ ਵਹੀਕਲ ਦੇ ਪ੍ਰਤੀ ਜਿਹੜਾ ਇੱਕ ਪ੍ਰੇਮ ਹੈ, ਉਹ ਸਾਫ਼ ਦੇਖਣ ਨੂੰ ਮਿਲਿਆ। ਪਰ ਦੋਸਤੋ, ਪੰਜਾਬੀਆਂ ਦੇ ਵਿੱਚ ਖਾਸ ਤੌਰ ਤੇ ਜਿਹੜਾ ਯੁਵਾ ਵਰਗ ਹੈ, ਸਾਡਾ ਯੁਵਾ ਪੀੜ੍ਹੀ ਹੈ, ਉਸ ਦੇ ਵਿੱਚ ਇਹ ਜਿਹੜਾ ਗੱਡੀਆਂ ਦਾ ਪ੍ਰੇਮ ਹੈ, ਉਹਦੇ ਨਾਲ ਕਿਤੇ ਨਾ ਕਿਤੇ ਅਸੀਂ ਕਾਨੂੰਨ ਦਾ ਉਲੰਘਣ ਕਰਨ ਵਾਲੇ ਵੀ ਨੰਬਰ ਜਿਹੜਾ ਹੈ, ਉਹਦੇ ਵਿੱਚ ਵੀ ਸਾਡਾ ਨੰਬਰ ਕਾਫੀ ਅੱਗੇ ਵੱਧ ਚੁੱਕਾ ਹੈ। ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਯੁਵਾ ਜਿਹੜਾ ਆਪਣੀਆਂ ਗੱਡੀਆਂ ਚਲਾ ਰਹੇ ਨੇ ਇਸ ਵੇਲੇ, ਉਹ ਸ਼ੀਸ਼ੇ ਕਾਲੇ ਕਰਕੇ ਸਾਨੂੰ ਚਲਾਉਂਦੇ ਦੇਖੇ ਜਾਂਦੇ ਨੇ। ਪੰਜਾਬ ਪੁਲਿਸ ਵੱਲੋਂ ਲਗਾਤਾਰ ਕਾਲੇ ਸ਼ੀਸ਼ੇ ਜਿਹੜੇ ਕੀਤੇ ਹੋਏ ਨੇ, ਫਿਲਮਾਂ ਉਤਾਰਨ ਦਾ ਕੰਮ ਔਰ ਇਹ ਲਗਾਤਾਰ ਕੀਤਾ ਜਾਂਦਾ, ਚਲਾਨ ਕੀਤੇ ਜਾਂਦੇ, ਗੱਡੀਆਂ ਬਾਉਂਡ ਕੀਤੀਆਂ ਜਾਂਦੀਆਂ, ਨਾਕੇ ਲਾ ਕੇ ਚੈਕਿੰਗ ਕੀਤੀ ਜਾਂਦੀ ਹੈ। ਬਾਵਜੂਦ ਇਸ ਦੇ ਕੁਝ ਰਈਸ ਔਰ ਵਿਗੜੇ ਹੋਏ ਜਿਹੜੇ ਵਰਗ ਦੇ ਜਿਹੜੇ ਆਪਣਾ ਯੁਵਾ ਨੇ, ਉਹ ਆਪਣੇ ਮਾਂ-ਪਿਓ ਦੇ ਪੈਸੇ ਦੇ ਦਮ ਦੇ ਉੱਪਰ, ਆਪਣੀ ਉੱਚੀ ਪਹੁੰਚ ਦੇ ਦਮ ਦੇ ਉੱਪਰ, ਆਪਣੀ ਸੈਟਿੰਗ ਦੇ ਦਮ ਦੇ ਉੱਪਰ ਗੱਡੀਆਂ ਦੇ ਉੱਪਰ ਜੈਟ ਬਲੈਕ ਫਿਲਮਾਂ ਲਾ ਕੇ ਅੱਜ ਵੀ ਸੜਕਾਂ ਤੇ ਘੁੰਮਦੇ ਦਿਖਾਈ ਦਿੰਦੇ ਨੇ। ਉੱਚਾ ਉੱਚਾ ਡੈਕ ਲੱਗਾ ਹੋਏਗਾ, ਉਹ ਗੇੜੀ ਮਾਰਦੇ ਨਜ਼ਰ ਆਉਣਗੇ। ਉਹਨਾਂ ਨੂੰ ਸ਼ਾਇਦ ਇਹਦੇ 'ਚ ਇੱਕ ਅੱਛਾ ਲੱਗਦਾ, ਪਰ ਉਹ ਇਹ ਨਹੀਂ ਜਾਣਦੇ ਵੀ ਇਹ ਕਾਨੂੰਨ ਦੇ ਸਰਾਸਰ ਖਿਲਾਫ ਹੈ ਔਰ ਇਹ ਪਨਿਸ਼ੇਬਲ ਆਫੈਂਸ ਹੈ।
ਦੋਸਤੋ, ਸੁਪਰੀਮ ਕੋਰਟ ਵੱਲੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਆਦੇਸ਼ ਜਾਰੀ ਕੀਤਾ ਗਿਆ ਸੀਗਾ ਬਈ ਪੂਰੇ ਭਾਰਤ ਦੇ ਵਿੱਚ ਕੋਈ ਵੀ ਵਿਅਕਤੀ ਆਪਣੀ ਕਾਰ ਦੇ ਸ਼ੀਸ਼ੇ ਕਾਲੇ ਨਹੀਂ ਕਰ ਸਕਦਾ। ਅਗਰ ਟਿੰਟਡ ਗਲਾਸ ਵੀ ਅਗਰ ਹੋਣਗੇ ਤੇ ਉਹ ਵੀ ਸਿਰਫ ਜਿਹੜੇ ਪਿੱਛੋਂ ਕਾਰ ਕੰਪਨੀ ਬਣਾ ਕੇ ਪਾਏਗੀ ਉਹਦੇ ਵਿੱਚ ਉਹੀ ਜਿਹੜੇ ਲੀਗਲ ਹੋਣਗੇ, ਕਿਉਂਕਿ ਇਹਦੇ ਲਈ ਸੁਪਰੀਮ ਕੋਰਟ ਦੀ ਗਾਈਡਲਾਈਨਸ ਦੇ ਮੁਤਾਬਕ ਜਿਹੜੇ ਅਗਲੇ ਔਰ ਪਿਛਲੇ ਸ਼ੀਸ਼ੇ ਨੇ, ਮੋਰ ਦੈਨ ਸੱਤਰ ਪਰਸੈਂਟ ਵਿਜ਼ੀਬਿਲਿਟੀ ਉਹਦੀ ਚਾਹੀਦੀ ਹੈ, ਔਰ ਜਿਹੜੇ ਸਾਈਡ ਵਾਲੇ ਸ਼ੀਸ਼ੇ ਹੁੰਦੇ ਨੇ ਉਹਨਾਂ ਦੀ ਪੰਜਾਹ ਪਰਸੈਂਟ ਤੋਂ ਜ਼ਿਆਦਾ ਵਿਜ਼ੀਬਿਲਿਟੀ ਚਾਹੀਦੀ ਹੈ। ਅਗਰ ਫਿਲਮ ਵੀ ਅਸੀਂ ਲਗਾਉਂਦੇ ਹਾਂ ਤਾਂ ਸਰਟੀਫਾਈਡ ਫਿਲਮ ਜਿਹੜੀ ਹੈਗੀ ਹੈ, ਜਿਸ ਦੇ ਵਿੱਚ ਇੰਨੀ ਵਿਜ਼ੀਬਿਲਿਟੀ ਆਵੇ, ਅਸੀਂ ਉਹ ਲਗਾ ਸਕਦੇ ਹਾਂ। ਇੱਥੋਂ ਤੱਕ ਕਿ ਪਰਦੇ ਲਗਾਉਣਾ ਵੀ ਗੈਰ ਕਾਨੂੰਨੀ ਗਿਣਿਆ ਗਿਆ, ਔਰ ਜਿਹੜੀ ਆਪਾਂ ਸਕਰੀਨਾਂ ਲਾ ਲੈਂਦੇ ਹਾਂ ਉਹ ਵੀ ਗੈਰ ਕਾਨੂੰਨੀ ਹੈ। ਇਸ ਦੇ ਪਿੱਛੇ ਸੁਪਰੀਮ ਕੋਰਟ ਦਾ ਇੱਕ ਸਭ ਤੋਂ ਵੱਡਾ ਕਾਰਨ ਸੀਗਾ ਕਿ ਮਹਿਲਾਵਾਂ ਦੇ ਪ੍ਰਤੀ ਜਿਹੜਾ ਅਪਰਾਧ ਸੀ ਕਾਰਾਂ ਦੇ ਵਿੱਚ, ਬੰਦ ਕਾਰਾਂ ਦੇ ਵਿੱਚ, ਕਾਲੇ ਸ਼ੀਸ਼ਿਆਂ ਦੇ ਵਿੱਚ ਕਾਫੀ ਜ਼ਿਆਦਾ ਵੱਧ ਗਿਆ ਸੀ, ਔਰ ਇਹ ਅਪਰਾਧਾਂ ਨੂੰ ਜਿਹੜੀ ਗਿਣਤੀ ਲਗਾਤਾਰ ਵੱਧ ਰਹੀ ਸੀ। ਉਸ ਚੀਜ਼ ਨੂੰ ਦੇਖਦਿਆਂ ਹੋਏ ਸੁਪਰੀਮ ਕੋਰਟ ਵੱਲੋਂ ਇਹ ਫੈਸਲਾ ਲਿੱਤਾ ਗਿਆ ਸੀ। ਇੱਦਾਂ ਇਸ ਤੋਂ ਇਲਾਵਾ ਬਹੁਤ ਸਾਰੇ ਕੇਸਾਂ ਵਿੱਚ ਇਹ ਵੀ ਦੇਖਣ ਨੂੰ ਮਿਲਿਆ ਸੀਗਾ ਵੀ ਜਿਹੜੇ ਗੈਰ ਸਮਾਜਿਕ ਤੱਤਵ ਨੇ, ਜਿਹੜੇ ਸ਼ਰਾਰਤੀ ਅਨਸਰ ਨੇ, ਉਹ ਕਿਤੇ ਵੀ ਕੋਈ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਜਾਂ ਕੋਈ ਹੋਰ ਵੱਡੀ ਵਾਰਦਾਤ ਕਰਕੇ ਕਾਲੇ ਸ਼ੀਸ਼ਿਆਂ ਵਾਲੀ ਗੱਡੀਆਂ 'ਚ ਫਰਾਰ ਹੋ ਜਾਂਦੇ ਸੀ ਤੇ ਨਾਕਿਆਂ ਤੋਂ ਲੰਘ ਜਾਂਦੇ ਸੀ, ਪੁਲਿਸ ਨੂੰ ਉਹਨਾਂ ਦੀ ਪਹਿਚਾਣ ਕਰਨੀ ਮੁਸ਼ਕਲ ਹੋ ਜਾਂਦੀ ਸੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਲਾਅ ਐਂਡ ਆਰਡਰ the situation ਨੂੰ ਬਰਕਰਾਰ ਰੱਖਣ ਲਈ ਇਹ ਕਾਨੂੰਨ ਲਾਗੂ ਕੀਤਾ ਗਿਆ ਸੀ, ਪਰ ਅੱਜ ਵੀ ਪੰਜਾਬ ਦੇ ਵਿੱਚ ਇਸ ਕਾਨੂੰਨ ਦੀ ਸਰੇਆਮ ਧੱਜੀਆਂ ਉਡਾਈ ਜਾ ਰਹੀਆਂ। ਇੰਨਾ ਹੀ ਨਹੀਂ ਦੋਸਤੋ, ਜਿਹੜੀ ਨੰਬਰ ਪਲੇਟਾਂ ਆਪਾਂ ਕਹਿੰਦੇ ਆ, ਹਰ ਕਾਰ ਦੇ ਉੱਪਰ, ਸਕੂਟਰ ਦੇ ਉੱਪਰ, ਮੋਟਰਸਾਈਕਲ ਦੇ ਉੱਪਰ, ਟੂ ਵੀਲਰ ਹੋਵੇ ਚਾਹੇ ਫੋਰ ਵੀਲਰ ਹੋਵੇ, ਨੰਬਰ ਪਲੇਟ ਜਿਹੜੀ ਲੱਗੀ ਹੋਣੀ ਚਾਹੀਦੀ ਹੈ ਉਹ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਹੋਣੀ ਚਾਹੀਦੀ ਹੈ। ਇਹ ਵੀ ਮਾਨਯੋਗ ਅਦਾਲਤ ਦੇ ਆਦੇਸ਼ ਦੇ ਬਾਅਦ ਹੀ ਰੂਲ ਲਾਗੂ ਹੋਇਆ ਸੀ, ਔਰ ਇਹਦੇ ਲਈ ਬਕਾਇਦਾ ਤੌਰ ਦੇ ਉੱਪਰ ਦੋ ਹਜ਼ਾਰ ਉੱਨੀ ਤੋਂ ਬਾਅਦ ਪੰਜਾਬ 'ਚ ਜਿੰਨੀਆਂ ਵੀ ਗੱਡੀਆਂ ਨਵੀਆਂ ਅਗਰ ਸੜਕ ਤੇ ਆਈਆਂ, ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗ ਕੇ ਹੀ ਆਈਆਂ। ਪੁਰਾਣੀਆਂ ਗੱਡੀਆਂ ਦੇ ਵਿੱਚ ਵੀ ਇਹ ਕਾਨੂੰਨ ਲਾਗੂ ਕੀਤਾ ਗਿਆ ਸੀ ਵੀ ਉਹਨਾਂ ਨੂੰ ਵੀ ਆਪਣੇ ਗੱਡੀਆਂ ਦੇ ਉੱਪਰ ਹਾਈ ਸਿਕਿਉਰਿਟੀ ਨੰਬਰ ਪਲੇਟ ਲਗਾਉਣੀ ਜ਼ਰੂਰੀ ਹੈ। ਬਾਵਜੂਦ ਇਸ ਦੇ ਅੱਜ ਵੀ ਜਿਹੜੇ ਕੁਝ ਸ਼ੌਕੀਨ ਕਿਸਮ ਦੇ ਜਿਹੜੇ ਯੁਵਾ ਪੀੜ੍ਹੀ ਦੇ ਲੋਕ ਹੈਗੇ ਨੇ, ਉਹ ਆਪਣੀਆਂ ਕਾਰਾਂ ਦੇ ਉੱਪਰ ਟੇਢੇ ਮੇਢੇ ਅੱਖਰ ਲਿਖਾ ਕੇ ਔਰ ਡੈਸ਼ਿੰਗ ਦੀਆਂ ਫੋਟੋਆਂ ਬਣਾ ਕੇ ਤੇ ਉਹ ਹਾਈ ਸਿਕਿਉਰਿਟੀ ਦੀ ਜਗ੍ਹਾ ਦੂਸਰੀਆਂ ਨੰਬਰ ਪਲੇਟਾਂ ਲਗਾ ਰਹੇ ਨੇ, ਜਿਹੜਾ ਕਿ ਸਰੇ ਸਿੱਧੇ ਤੌਰ ਤੇ ਕਾਨੂੰਨ ਦਾ ਉਲੰਘਣ ਹੈਗਾ। ਦੋਸਤੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ, ਅਗਰ ਅਸੀਂ ਕਾਨੂੰਨ ਦੀ ਹੱਦ 'ਚ ਰਹਿ ਕੇ ਕੁਝ ਵੀ ਆਪਾਂ ਜਿਹੜਾ ਸਾਨੂੰ ਪਰਮਿਸ਼ਨ ਦਿੱਤੀ ਜਾਂਦੀ ਹੈ ਕਰਦੇ ਹਾਂ, ਤੇ ਉਹ ਸਮਾਜ ਦੇ ਪ੍ਰਤੀ ਸਾਡਾ ਜਿਹੜਾ ਡਿਊਟੀ ਹੈ, ਸਾਡੇ ਜਿਹੜਾ ਦਾਇਤਵ ਹੈ, ਅਸੀਂ ਉਹਦਾ ਨਿਰਵਾਹ ਕਰਦੇ ਹਾਂ। ਪਰ ਜੇ ਅਸੀਂ ਇਸ ਦੇ ਉਲਟ ਚੱਲਦੇ ਹਾਂ ਤੇ ਅਸੀਂ ਸਮਾਜ ਵਿਰੋਧੀ ਔਰ ਕਾਨੂੰਨ ਵਿਰੋਧੀ ਠਹਿਰਾਏ ਜਾਂਦੇ ਹਾਂ।
ਅਕਸਰ ਇਹ ਦੇਖਣ ਨੂੰ ਮਿਲਦਾ ਹੈ ਵੀ ਅਸੀਂ ਕਹਿੰਦੇ ਹਾਂ ਜੀ ਟ੍ਰੈਫਿਕ ਟ੍ਰੈਫਿਕ ਦਾ ਨਾਕਾ ਲੱਗਾ ਸੀਗਾ, ਅਸੀਂ ਸਹੀ ਸੀਗੇ, ਪਰ ਸਾਡੇ ਨਾਲ ਪੁਲਿਸ ਵਾਲਿਆਂ ਨੇ ਬਦਤਮੀਜ਼ੀ ਕੀਤੀ, ਪੁਲਿਸ ਵਾਲਿਆਂ ਨੇ ਸਾਡਾ ਚਲਾਨ ਕੱਟ ਦਿੱਤਾ, ਪਰ ਅਸੀਂ ਇਹ ਨਹੀਂ ਦੱਸਦੇ ਵੀ ਅਸੀਂ ਕਿੱਥੇ ਗਲਤ ਸੀ। ਬਹੁਤ ਸਾਰੇ ਜਿਹੜੇ ਯੁਵਾ ਪੀੜ੍ਹੀ ਦੇ ਅੱਜ ਨੌਜਵਾਨ ਹੈਗੇ ਨੇ, ਉਹ ਕਈ ਵਾਰੀ ਪੁਲਿਸ ਦੇ ਨਾਲ ਬਦਤਮੀਜ਼ੀ ਵੀ ਕਰਦੇ ਦੇਖੇ ਜਾਂਦੇ ਨੇ। ਕਾਗਜ਼ ਨਹੀਂ ਦਿਖਾਉਂਦੇ ਉਹਨਾਂ ਨੂੰ, ਸ਼ੀਸ਼ੇ ਕਾਲੇ ਹੋਣਗੇ ਗੱਡੀ ਦੇ, ਗਲਤ ਫਿਲਮਾਂ ਲਗਾਈਆਂ ਹੋਣਗੀਆਂ, ਫਿਰ ਵੀ ਬਹਿਸ ਕਰਦੇ ਦਿਖਣਗੇ ਔਰ ਇੱਕੋ ਗੱਲ ਕਹਿਣਗੇ ਵੀ ਮੇਰਾ ਰਿਸ਼ਤੇਦਾਰ ਪੰਜਾਬ ਪੁਲਿਸ 'ਚ ਬਹੁਤ ਵੱਡਾ ਅਫਸਰ ਹੈ, ਮੇਰਾ ਰਿਸ਼ਤੇਦਾਰ ਕੋਈ ਵੱਡਾ ਹੋਰ ਅਫਸਰ ਹੈ, ਮੇਰਾ ਕੋਈ ਵੱਡਾ ਬਿਜ਼ਨਸਮੈਨ, ਮੇਰਾ ਫਾਦਰ ਹੈ, ਤਾਂ ਉਹਨਾਂ ਗੱਲ ਕਰਾਉਂਦੇ ਨਜ਼ਰ ਆਉਣਗੇ। ਅਗਰ ਕੋਈ ਅਨਨੋਇੰਗਲੀ, ਜਾਣਬੁੱਝ ਕੇ ਨਹੀਂ ਹੈ ਕੋਈ, ਅਗਰ ਆਪਾਂ ਕੋਈ ਗਲਤੀ ਕੀਤੀ ਹੈ, ਉਹਦੇ ਲਈ ਆਪਾਂ ਗੱਲ ਕਰੀਏ, ਸਮਝ ਪੈਂਦੀ ਹੈ, ਪਰ ਜਦੋਂ ਅਸੀਂ ਸਰੇਆਮ ਜਾਣਬੁੱਝ ਕੇ ਕਾਨੂੰਨ ਦਾ ਉਲੰਘਣ ਕਰਦੇ ਹਾਂ ਤੇ ਉਹਨੂੰ ਸਹੀ ਨਹੀਂ ਠਹਿਰਾਇਆ ਜਾ ਸਕਦਾ। ਸੋ ਦੋਸਤੋ, ਇਹ ਚੀਜ਼ ਜਾਣਨੀ ਬਹੁਤ ਜ਼ਰੂਰੀ ਹੈ ਔਰ ਖਾਸ ਤੌਰ ਤੇ ਮੈਂ ਗੱਲ ਕਰੂੰਗਾ ਮਾਪਿਓ ਵਾਸਤੇ, ਜਿਹੜੇ ਆਪਾਂ ਆਪਣੇ ਬੱਚਿਆਂ ਨੂੰ ਗੱਡੀਆਂ ਦੇ ਦਿੰਦੇ ਹਾਂ। ਗੱਡੀਆਂ ਦੇਣ ਤੋਂ ਬਾਅਦ ਅਸੀਂ ਇਹ ਨਹੀਂ ਦੇਖਦੇ ਵੀ ਆਪਾਂ ਇਹ ਗੱਡੀ ਦੇ ਬੱਚੇ ਨੂੰ ਦੇ ਦਿੱਤੀ, ਕਿਆ ਬੱਚਾ ਉਸ ਗੱਡੀ ਨੂੰ ਚਲਾਉਣ ਦੇ ਕਾਬਲ ਹੈਗਾ? ਕਿਆ ਮੇਰਾ ਬੱਚਾ ਉਸ ਗੱਡੀ ਦੇ ਨਾਲ ਇਹੋ ਜਿਹੇ ਬਦਲਾਵ ਤੇ ਨਹੀਂ ਕਰ ਰਿਹਾ ਵੀ ਜਿਹਦੇ ਜਿਹੜੇ ਕਿ ਇਲੀਗਲ ਨੇ? ਸ਼ੀਸ਼ੇ ਤੇ ਕਾਲੀਆਂ ਫਿਲਮਾਂ ਲਵਾ ਕੇ ਅੰਦਰ ਕੋਈ ਇਹੋ ਜਿਹਾ ਕੋਈ ਡਰੱਗਸ ਵਗੈਰਾ ਦੇ ਵਿੱਚ ਤੇ ਨਹੀਂ ਮੇਰਾ ਬੱਚਾ ਪੈ ਗਿਆ? ਮਾਂ ਪਿਓ ਨੂੰ ਵੀ ਵਿਜੀਲੈਂਟ ਹੋਣਾ ਬਹੁਤ ਜ਼ਰੂਰੀ ਹੈ। ਦੋਸਤੋ, ਇਹ ਚੀਜ਼ਾਂ ਜਿਹੜੀਆਂ ਨਾ ਸਾਨੂੰ ਲੱਗਦੀਆਂ ਬਹੁਤ ਛੋਟੀਆਂ, ਪਰ ਬਹੁਤ ਕੀਮਤੀ ਹੈ ਸਾਡੇ ਆਪਣੇ ਬੱਚਿਆਂ ਵਾਸਤੇ, ਉਹਨਾਂ ਦੇ ਕਰੀਅਰ ਵਾਸਤੇ, ਉਹਨਾਂ ਦੀ ਅਪਬ੍ਰਿੰਗਿੰਗ ਵਾਸਤੇ ਇਹ ਚੀਜ਼ਾਂ ਵੀ ਸਾਨੂੰ ਦੇਖਣੀਆਂ ਚਾਹੀਦੀਆਂ। ਨਾਲ ਹੀ ਨਾਲ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੂੰਗਾ ਆਪਣੇ ਪੰਜਾਬ ਪੁਲਿਸ ਦੇ ਜਿਹੜੇ ਕਰਮਚਾਰੀ ਤੇ ਅਧਿਕਾਰੀ ਨੇ ਬਈ ਸੜਕਾਂ ਦੇ ਉੱਪਰ ਅੱਜ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਵਾਹਨ ਇਹੋ ਜਿਹੇ ਦੇਖਣ ਨੂੰ ਮਿਲਣਗੇ, ਖਾਸ ਤੌਰ ਤੇ ਜਿਹੜੀਆਂ ਲਗਜ਼ਰੀ ਵੱਡੀ ਵੱਡੀਆਂ ਕਾਰਾਂ ਹੈ, ਉਹਨਾਂ ਦੇ ਸ਼ੀਸ਼ੇ ਅਕਸਰ ਹੀ ਕਾਲੇ ਕਰਾਏ ਹੁੰਦੇ ਨੇ, ਬਈ ਇੱਥੋਂ ਤੱਕ ਕਿ ਬਿਲਕੁਲ ਅੰਦਰ ਪਤਾ ਹੀ ਨਹੀਂ ਚੱਲਦਾ ਪਿਆ ਵੀ ਅਗਰ ਕੌਣ ਬੈਠਾ, ਕੌਣ ਨਹੀਂ ਬੈਠਾ। ਤੇ ਇਹੋ ਜਿਹੀਆਂ ਗੱਡੀਆਂ ਨੂੰ ਅਸੀਂ ਕਿਉਂ ਇਜਾਜ਼ਤ ਦੇ ਰਹੇ ਹਾਂ ਸੜਕਾਂ ਤੇ ਉੱਪਰ ਚੱਲਣ ਦੀ? ਕਿਉਂ ਨਹੀਂ ਇਹੋ ਜਿਹੀਆਂ ਗੱਡੀਆਂ ਦੇ ਚਲਾਨ ਕਰੀ ਜਾਂਦੇ? ਕਿਉਂ ਨਹੀਂ ਇਹੋ ਜਿਹੀ ਗੱਡੀਆਂ ਨੂੰ ਬਾਉਂਡ ਕੀਤਾ ਜਾਂਦਾ? ਕਿਉਂ ਨਹੀਂ ਇਹੋ ਜਿਹੀ ਗੱਡੀਆਂ ਚਲਾਉਣ ਵਾਲਿਆਂ ਨੂੰ ਸਖਤ ਸਜ਼ਾ ਦਿੱਤੀ ਜਾਂਦੀ ਤਾਂ ਕਿ ਉਹ ਇਹੋ ਜਿਹਾ ਕੰਮ ਦੁਬਾਰਾ ਨਾ ਕਰਨ ਔਰ ਦੂਸਰੇ ਲੋਕ ਵੀ ਉਹਨਾਂ ਦੀ ਜਿਹੜੀ ਸਜ਼ਾ ਦੇਖ ਕੇ ਇਹੋ ਜਿਹਾ ਕੰਮ ਕਰਨ ਦੀ ਹਿੰਮਤ ਨਾ ਕਰਨ? ਦੋਸਤੋ, ਮੈਂ ਉਮੀਦ ਕਰਦਾ ਹਾਂ ਕਿ ਅਸੀਂ ਵੀ ਇਸ ਚੀਜ਼ ਨੂੰ ਜ਼ਰੂਰ ਆਪਣਾ ਫਰਜ਼ ਸਮਝਦੇ ਹੋਏ ਆਪਣੀ ਅਗਰ ਕਾਰਾਂ ਦੇ ਉੱਪਰ ਅਸੀਂ ਸ਼ੀਸ਼ੇ ਕਾਲੇ ਕਰਾਏ ਹੈ ਤਾਂ ਉਹਨਾਂ ਨੂੰ ਫਿਲਮ ਅੱਜ ਹੀ ਉਤਰਵਾ ਦਿਆਂਗੇ ਔਰ ਜਿਹੜੀ ਲੀਗਲ ਫਿਲਮ ਹੈ ਉਹ ਲਗਵਾਵਾਂਗੇ, ਔਰ ਜਿਹੜੀ ਨੰਬਰ ਪਲੇਟ ਅਗਰ ਅਸੀਂ ਨਹੀਂ ਲਗਵਾਈ ਆਪਣੇ ਵਹੀਕਲ ਦੇ ਉੱਪਰ ਅੱਜ ਵੀ ਹਾਈ ਸਿਕਿਉਰਿਟੀ ਤੋਂ, ਉਹਨੂੰ ਜ਼ਰੂਰ ਤੁਰੰਤ ਲਗਵਾਵਾਂਗੇ। ਅੱਜ ਦਾ ਮੇਰਾ ਪੋਡਕਾਸਟ ਕਿਸ ਤਰ੍ਹਾਂ ਲੱਗਾ, ਜ਼ਰੂਰ ਦੱਸਿਆ ਜੇ, ਇਹਨੂੰ ਲਾਈਕ ਕਰੋ ਔਰ ਕਮੈਂਟ ਕਰੋ। ਜਲਦੀ ਹੀ ਮੈਂ ਹੋਰ ਆਪਣਾ ਨਵਾਂ ਪੋਡਕਾਸਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗਾ। ਬਨੇ ਰਹੋ, ਦੇਖਦੇ ਰਹੋ Hot News India. ਨਮਸਕਾਰ।